ਗੁਰਬਾਣੀ ਵੀ ਸੀਸਾ ਏ। ਜਿਹੋ ਜਿਹਾ ਮਨ ਲੈ ਕੇ ਜਾਵਾਂਗੇ, ਉਹੋ ਜਿਹੀ ਖੈਰ ਮਹਾਰਾਜ ਪਾ ਦੇਣਗੇ। ਜਪੋ ਸਤਨਾਮ। ਤੇ ਇੱਥੇ ਵੱਡਿਆਂ ਕਹਿਣਾ, ਦਿਲੋਂ ਦੂਰ ਨਾ ਹੋਣ ਪਲੀਤੀਆਂ ਜੇ, ਬੀਆਬਾਨ ਨੂੰ ਜਾਣ ਦਾ ਕੀ ਫਾਇਦਾ? ਬੁਰਾ ਸੁਣਨੋਂ ਕੰਨ ਨਾ ਬੰਦ ਕੀਤੇ, ਤੇ ਫਿਰ ਕੰਨ ਪੜਵਾਉਣ ਦਾ ਕੀ ਫਾਇਦਾ? ਜਪੋ ਸਤਨਾਮ। ਉਹ ਗੁਰਸਿੱਖੋ, ਜੇ ਵਾਹਿਗੁਰੂ ਦੇ ਘਰੇ ਆ ਕੇ ਵੀ ਆਪਾਂ ਪਲੀਤੀਆਂ ਕਰਦੇ ਰਹੇ ਤੇ ਫਿਰ ਇਹਦੇ ਘਰ ਮੂਹਰੇ ਆ ਕੇ ਮੱਥਾ ਟੇਕਣ ਦਾ, ਮੱਥਾ ਰਗੜਨ ਦਾ ਕੋਈ ਫਾਇਦਾ ਨਹੀਂ। ਹੁਣ ਬਾਬਾ ਸ਼੍ਰੀ ਚੰਦ ਭਗਵਾਨ ਹੈ ਭਾਈ, ਉਹਨਾਂ ਨੂੰ ਵੈਰਾਗ ਕਿੱਥੋਂ ਲੱਗਿਆ ਸੰਗਤੇ? ਵੈਰਾਗ ਕਿੱਥੋਂ ਲੱਗਿਆ? ਗੁਰਸਿੱਖ ਪਿਆਰਿਓ, ਮੇਰੇ ਧੰਨ ਗੁਰੂ ਨਾਨਕ ਮਹਾਰਾਜ ਆਏ ਬੈਠੇ, ਜਿਵੇਂ ਅੱਜ ਮੇਰੇ ਵੀਰ ਅੰਗਰੇਜ਼ ਸਿੰਘ ਬਾਈ ਗੁਰਨਾਮ ਸਿੰਘ ਦੇ ਘਰੇ ਬੈਠੇ। ਤੇ ਪਿਆਰ ਵਾਲਿਓ, ਬਾਬਾ ਸ਼੍ਰੀ ਚੰਦ ਭਗਵਾਨ ਬੈਠੇ ਤੇ ਜਿਵੇਂ ਹੁਣ ਮਾਇਆ ਟਿਕੀ ਜਾਂਦੀ ਹੈ ਨਾ ਮਹਾਰਾਜ, ਤੇ ਉਦੋਂ ਸਿੱਕੇ ਹੁੰਦੇ ਸੀ, ਸਿੱਕੇ। ਉਦੋਂ ਸਿੱਕੇ ਟਿਕਦੇ ਸੀ ਭੈਣੋ। ਤੇ ਜਦੋਂ ਸਿੱਕੇ ਟਿਕੀ ਜਾਣ ਤੇ ਬਾਬਾ ਲਖਮੀ ਚੰਦ, ਬਾਬਾ ਲਖਮੀ ਦਾਸ ਜਿਹਨੂੰ ਕਹਿ ਦਿੰਦੇ ਆਪਾਂ, ਜਿਹੜੇ ਸਣ ਦੇਹੀ ਸੱਚਖੰਡ ਗਏ ਆ ਗੁਰਸਿੱਖ ਪਿਆਰੇ, ਸਣ ਦੇਹੀ। ਤੇ ਮੇਰੇ ਬਾਬੇ ਨੇ 48 ਕੋਹ ਬਾਂਹ ਵਧਾਈ ਨਾ, ਫਿਰ ਉਮਰਾਂ ਤਾਂ ਛੋਟੀ ਸੀ ਨਾ ਭਾਈ, 48 ਕੋਹ ਬਾਂਹ ਵਧਾ ਕੇ ਤੇ ਫਿਰ ਕਿਹਨੂੰ, 48 ਕੋਹ ਬਾਂਹ ਵਧਾ ਕੇ ਕਿਹਨੂੰ ਆਪਦੀ ਝੋਲੀ 'ਚ ਪਵਾਇਆ ਭਾਈ? ਧਰਮ ਚੰਦ ਨੂੰ। ਜਪੋ ਸਤਨਾਮ ਸ਼੍ਰੀ ਵਾਹਿਗੁਰੂ। ਕਾਹਦੇ ਵਾਸਤੇ ਪਵਾਇਆ? ਵੀ ਜਿਹੜੀ ਸਾਡੀ ਕੁੱਲ ਆ ਉਹਦਾ ਨਾਂ ਰਹਿ ਜੇ, ਜਿਹੜੀ ਸਾਡੀ ਕੁੱਲ ਆ ਨਾ ਉਹਦਾ ਨਾਂ ਰਹਿ ਜੇ। ਤੇ ਪਿਆਰ ਵਾਲਿਓ, ਵੱਡਿਆਂ ਕਹਿਣਾ, ਸਿੱਕੇ ਟਿਕੀ ਜਾਣ, ਧੰਨ ਗੁਰੂ ਨਾਨਕ ਬੈਠੇ ਤੇ ਬਾਬਾ ਸ਼੍ਰੀ ਚੰਦ ਭਗਵਾਨ ਨੇ ਇੱਕ ਸਿੱਕਾ ਚੱਕਿਆ। ਜਦੋਂ ਸਿੱਕਾ ਚੱਕਿਆ ਨਾ ਗੁਰਸਿੱਖ ਪਿਆਰਿਓ, ਤੁਸੀਂ ਅੱਜ ਵੀ ਭਾਣ ਗਿਣਨ ਲੱਗ ਜਾਓ ਭਾਈ, ਤੁਹਾਡੇ ਹੱਥ ਕਾਲੇ ਹੋ ਜਾਣਗੇ। ਤੁਸੀਂ ਭਾਣ ਗਿਣਿਓ ਕਦੇ, ਤੁਹਾਡੇ ਹੱਥ ਕਾਲੇ ਹੋ ਜਾਣਗੇ। ਤੇ ਪਿਆਰ ਵਾਲਿਓ, ਜਦੋਂ ਬਾਬੇ ਸ਼੍ਰੀ ਚੰਦ ਨੇ ਸਿੱਕਾ ਚੱਕਿਆ ਨਾ, ਤੇ ਬਾਬੇ ਦਾ ਹੱਥ ਕਾਲਾ ਹੋ ਗਿਆ। ਤੇ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵੱਲ ਮੁਖ ਕਰਕੇ ਕਹਿੰਦਾ, ਮਹਾਰਾਜ, ਮੈਂ ਸਿੱਕਾ ਚੱਕਿਆ ਸੀ, ਹੱਥ ਕਿਉਂ ਕਾਲਾ ਹੋਇਆ? ਕਹਿੰਦੇ, ਪੁੱਤ, ਇਹ ਮਾਇਆ ਏ ਮਾਇਆ, ਇਹ ਹੱਥ ਨਹੀਂ, ਇਹ ਦਿਲ ਵੀ ਕਾਲੇ ਕਰ ਦਿੰਦੀ ਹੈ। ਜਪੋ ਸਤਨਾਮ। ਇਹ ਹੱਥ ਨਹੀਂ ਪੁੱਤ, ਦਿਲ ਵੀ ਕਾਲੇ ਕਰ ਦਿੰਦੀ ਹੈ। ਜਦੋਂ ਕਿਹਾ ਨਾ ਦਿਲ ਕਾਲੇ ਕਰ ਦਿੰਦੀ ਹੈ, ਤੇ ਫਿਰ ਨਿੱਕੀ ਉਮਰੇ ਵਿਰਾਗ ਲੱਗ ਗਿਆ। ਕਹਿੰਦਾ, ਲੈਣਾ ਕੀ ਆ ਮਾਇਆ ਧਾਰੀ ਹੋ ਕੇ, ਲੈਣਾ ਕੀ ਆ ਮਾਇਆ ਧਾਰੀ ਹੋ ਕੇ। ਪਰ ਕਹਿੰਦੇ ਆ ਨਾ, ਚੌਂਟਾ ਚਿੱਬੀ ਕੋਲ ਸੀ, ਗਲ ਪਗੜੀਆਂ ਪਾਈਆਂ ਗੁਰਸਿੱਖ ਪਿਆਰਿਓ। ਬਸ ਫਿਰ ਤੁਰ ਪਏ ਸੰਨਿਆਸੀ ਬਣ ਕੇ, ਤੁਰ ਪਏ ਸੰਨਿਆਸੀ ਬਣ ਕੇ ਤੇ ਚੱਲ ਪਏ ਇੱਕੋ ਉਪਦੇਸ਼ ਓਹੰ ਸੋਹੰ ਦਾ ਲੈ ਕੇ। ਜਪੋ ਸਤਨਾਮ। ਤੇ ਪਿਆਰ ਵਾਲਿਓ, ਅੱਜ ਮੇਰੇ ਧੰਨ ਗੁਰੂ ਨਾਨਕ ਬੈਠੇ ਆ, ਅੱਜ ਸੋਢੀ ਪਾਤਸ਼ਾਹ ਬੈਠੇ ਆਏ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ, ਅੱਜ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਏ ਬੈਠੇ ਆ। ਤੇ ਪਿਆਰ ਵਾਲਿਓ, ਅੱਜ ਤਿੰਨ ਰੰਗਲੇ ਮਹਾਂਪੁਰਖਾਂ ਦੀਆਂ ਯਾਦਾਂ ਆਪਾਂ ਮਨਾ ਰਹੇ। ਤੇ ਗੁਰਸਿੱਖ ਪਿਆਰਿਓ, ਮੇਰੇ ਮਹਾਰਾਜ ਦੇ ਘਰੇ ਜਿਹਨੇ ਆ ਕੇ ਮੱਥਾ ਟੇਕਤਾ ਨਾ ਹੋਵੇ, ਜਿਹਨੇ ਆ ਕੇ ਮੱਥਾ ਟੇਕਤਾ ਸੱਚੇ ਦਿਲੋਂ। ਮਹਾਂਪੁਰਖਾਂ ਦਾ ਇੱਕ ਕਥਨ ਆ ਜੀ, ਮਹਾਂਪੁਰਖਾਂ ਦੀ ਅੱਜ ਆਪਾਂ ਸੰਗਤ ਕਰ ਰਹੇ ਹਾਂ। ਮੈਂ ਕਈ ਵਾਰੀ ਕਹਿਣਾ ਹੁੰਦਾ ਜੀ ਗੁਰਸਿੱਖ ਪਿਆਰਿਓ, ਇੱਕ ਹੁੰਦੀ ਹੈ ਸੰਗਤ, ਇੱਕ ਹੁੰਦੀ ਹੈ ਸਾਧ ਸੰਗਤ ਤੇ ਇੱਕ ਹੁੰਦੀ ਹੈ ਭੈਣੋ ਸਤ ਸੰਗਤ। ਤਿੰਨ ਪ੍ਰਕਾਰ ਦੀ ਵਿਦਵਾਨ ਸੱਜਣਾ ਨੇ ਸੰਗਤ ਲਿਖੀ। ਸੰਗਤ ਕਿਹੜੀ ਹੈ ਜੀ? ਸੰਗਤ ਉਹ ਜਿੱਥੇ ਆਪਾਂ ਪੰਜ ਭਰਾ ਰਲ ਕੇ, ਪੰਜ ਗੁਰਸਿੱਖ ਰਲ ਕੇ ਵਾਹਿਗੁਰੂ ਦੇ ਘਰ ਦੀਆਂ ਬਾਤਾਂ ਪਾਈਏ, ਉਹ ਹੈ ਜੀ ਕੱਲੀ ਸੰਗਤ। ਤੇ ਸਾਧ ਸੰਗਤ ਕਿਹੜੀ ਹੈ ਭਾਈ? ਸਾਧ ਸੰਗਤ ਉਹ ਹੈ ਜਿੱਥੇ ਕੋਈ ਮਨ ਨੂੰ ਸਾਧ ਕੇ ਬੈਠਾ ਹੋਵੇ। ਸਾਧ ਦਾ ਅਸਲੀ ਨਾਂ ਹੈ ਜੀ ਆਪਦੇ ਮਨ ਨੂੰ ਸਾਧਣਾ। ਮਨ ਨੂੰ ਸਾਧ ਕੇ ਵਾਹਿਗੁਰੂ ਦੇ ਲੜ ਲਾਇਆ ਹੋਵੇ, ਵਾਹਿਗੁਰੂ ਦੇ ਲੜ ਲਾ ਕੇ ਉਹਦੀ ਬੰਦਗੀ ਦੇ ਵਿੱਚ ਪੂਰਾ ਹੋਵੇ, ਉਹਨੂੰ ਕਹਿੰਦੇ ਆ ਸਾਧ ਸੰਗਤ। ਜਦੋਂ ਉਹਦੇ ਲੜ ਲਾ ਕੇ ਆਪਾਂ ਬਚਨ ਸੁਣਦੇ ਆ। ਤੇ ਸਤ ਸੰਗਤ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਬਿਰਾਜਦੇ ਹੋਣ, ਜਪੋ ਸਤਨਾਮ। ਤੇ ਅੱਜ ਆਪਾਂ ਕੀ ਕਰ ਰਹੇ ਹਾਂ ਭਾਈ? ਅੱਜ ਆਪਾਂ ਸਾਧ ਸੰਗਤ ਤੇ ਸਤ ਸੰਗਤ ਇਕੱਠੇ ਕਰ ਰਹੇ ਹਾਂ, ਜਪੋ ਸਤਨਾਮ। ਸਤ ਸੰਗਤ ਮਹਾਰਾਜ ਬੈਠੇ ਆ ਤੇ ਸਾਧੂ ਜਨ ਵੀ ਆਏ ਬੈਠੇ ਆ। ਤੇ ਪਿਆਰ ਵਾਲਿਓ, ਉਹ ਸਾਧੂ ਬਣ ਗਿਆ ਜਿਹਨੇ ਆਪਦੇ ਮਨ ਨੂੰ ਸਾਧ ਲਿਆ। ਉਹ ਸਾਧੂ ਅਖਵਾ ਗਿਆ ਗੁਰਸਿੱਖ ਪਿਆਰਿਓ, ਜਿਹਨੇ ਆਪਦੀ ਜ਼ਿੰਦਗੀ ਵਾਹਿਗੁਰੂ ਦੇ ਲੇਖੇ ਲਾ ਦਿੱਤੀ। ਕਰਮ ਧਰਮ ਦੋਨੇ ਹੀ ਵਾਹਿਗੁਰੂ ਦੇ ਲੇਖੇ ਲਾਏ ਨਾ ਭਾਈ, ਉਹ ਸਾਧੂ ਅਖਵਾ ਗਿਆ। ਤੇ ਅੱਜ ਦਾ ਪਤਾ ਕੀ ਦੌਰ ਆ? ਜੇ ਕੋਈ ਬੱਚਾ ਗੁਰਦੁਆਰੇ ਜਾਵੇ ਨਾ ਭਾਈ, ਭੈਣੋ ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਅੱਜ ਦਾ ਬੱਚਾ ਕੋਈ ਗੁਰਦੁਆਰੇ ਜਾਣ ਵੀ ਲੱਗ ਗਿਆ ਨਾ, ਤੇ ਆਪਾਂ ਪਤਾ ਕੀ ਕਹਿੰਦੇ ਆ? ਲੈ ਅਸੀਂ ਹੁਣ ਬਾਬਾ ਥੋੜ੍ਹੀ ਬਣਾ ਦੇਣਾ, ਜਪੋ ਸਤਨਾਮ ਸ੍ਰੀ ਵਾਹਿਗੁਰੂ। ਹੋਰ ਦੱਸੋ ਕੀ ਬਣਾਉਣਾ ਆਪਾਂ? ਲੁਟੇਰਾ ਬਣਾਉਣਾ ਕਿ ਚੋਰ ਬਣਾਉਣਾ? ਕੀ ਬਣਾਉਣਾ ਭਾਈ? ਜੇ ਨਸ਼ਿਆਂ ਤੇ ਲੱਗ ਗਿਆ ਪੱਤ ਰੋਲ ਦੂ ਪੱਤ, ਜੇ ਬਾਬਾ ਬਣ ਗਿਆ ਮੁੱਲ ਪੈ ਜੂਗਾ, ਜਪੋ ਸਤਨਾਮ। ਨਹੀਂ, ਅੱਜ ਦੇ ਬਚਨ ਆਪਣੇ ਅਸੀਂ ਬਾਬਾ ਥੋੜ੍ਹੀ ਬਣਾਉਣਾ ਹੁਣ। ਭਾਈ ਜੇ ਗੁਰੂ ਘਰੇ ਜਾਊਗਾ ਤੇ ਚੰਗੀ ਮੱਤ ਮਿਲੂਗੀ ਜ਼ਰੂਰ। ਜੇ ਗੁਰੂ ਘਰੇ ਜਾਊਗਾ ਨਾ ਤੇ ਚੰਗੀ ਮੱਤ ਮਿਲੂਗੀ ਜ਼ਰੂਰ। ਤੇ ਜੇ ਇੱਕ ਵਾਰੀ ਜਾਗ ਲੱਗ ਗਿਆ ਨਾ ਗੁਰਸਿੱਖ ਪਿਆਰਿਓ, ਜਾਗ ਆ ਸਭ ਤੋਂ ਵੱਡਾ। ਇੱਕ ਵਾਰੀ ਜਾਗ ਲੱਗ ਗਿਆ ਤੇ ਫਿਰ ਜਾਗ ਲੱਗਿਆ ਹੋਵੇ ਦੁੱਧ ਨੂੰ, ਤੇ ਫਿਰ ਜਿਹੜਾ ਕੋਈ ਮਰਜ਼ੀ ਬਣਾਈ ਜਾਓ ਨਾ ਭਾਈ। ਬਣਾਉਂਦੇ ਆ ਨਾ ਭੈਣੋ, ਦੁੱਧ ਤੋਂ ਆਪਾਂ ਪਨੀਰ ਬਣਾਈ ਜਾਂਦੇ ਆ, ਮੱਖਣੀ, ਦੁੱਧ ਕਿੰਨਾ ਕੁਝ ਬਣਾਈ ਜਾਂਦੇ ਆ, ਖੋਆ ਬਣਾਈ ਜਾਂਦੇ ਆ। ਗੱਲ ਆ ਸਾਰੀ ਜਾਗ ਦੀ। ਤੇ ਆ ਮਨ ਕੀ ਹੈ ਜੀ? ਇਹਨੂੰ ਵੀ ਜਾਗ ਲੱਗਣਾ ਜ਼ਰੂਰੀ ਆ ਸੰਗਤ। ਹੁਣ ਤੁਸੀਂ ਕਹੋਗੇ ਜੀ ਦੁੱਧ ਨੂੰ ਤਾਂ ਖੱਟੇ ਦਾ ਜਾਗ ਲੱਗਦਾ ਏ ਤੇ ਮਨ ਨੂੰ ਕਾਹਦਾ ਜਾਗ ਲਾਈਏ? ਕਾਹਦਾ ਜਾਗ ਲਾਈਏ? ਇਹਨੂੰ ਜਾਗ ਲਾ ਲਾ ਸੇਵਾ ਤੇ ਸਿਮਰਨ ਦਾ, ਜਪੋ ਸਤਨਾਮ। ਇਹਨੂੰ ਜਾਗ ਲਾ ਤੂੰ ਸਵੇਰੇ ਉੱਠਣ ਦਾ।
ਸਵੇਰੇ ਉੱਠਣ ਦਾ ਜਾਗ ਲਾ। ਮਹਾਂਪੁਰਖਾਂ ਨੇ ਕਹਿਣਾ ਨਾ, ਕਹਿੰਦੇ ਤੂੰ ਅੰਮ੍ਰਿਤ ਵੇਲੇ ਉੱਠ 4 ਵਜੇ, ਜੇ ਤੂੰ ਖੇਤੀਬਾੜੀ ਨਾਲ ਸੰਬੰਧ ਰੱਖਦਾ ਨਾ, ਫਿਰ ਤੂੰ 5 ਵਜੇ ਪਾ ਕੇ ਪੱਠੇ ਵਾਹਿਗੁਰੂ ਦਾ ਨਾਮ ਲੈ ਲੈ, 4 ਵਜੇ ਤੋਂ ਲੈ ਕੇ 5 ਵਜੇ ਤੱਕ, ਫਿਰ ਪੱਠੇ ਪਾ ਦੇ ਤੇ ਪੱਠੇ ਪਾ ਕੇ ਪੱਠੇ ਵੱਢ ਲਿਆ, ਨਾਲੇ ਦਾਤੀ ਚਲਾਈ ਜਾਈਂ, ਨਾਲੇ ਵਾਹਿਗੁਰੂ ਦਾ ਨਾਮ ਲਈ ਜਾਈਂ, ਤੇ ਮਹਾਰਾਜ ਤੇਰੀ ਵੱਟ ਕੋਲੇ ਖੜੇ ਹੋਣਗੇ, ਤੇਰੇ ਦਾਤੀ ਵੱਜਣ ਨਹੀਂ ਦਿੰਦੇ। ਜਪੋ ਸਤਨਾਮ ਸ੍ਰੀ ਵਾਹਿਗੁਰੂ। ਪਰ ਤੇਰੇ ਮਨ 'ਚ ਭਰੋਸਾ ਹੋਣਾ ਜ਼ਰੂਰੀ ਹੈ ਜੀ। ਸੱਟ ਉਦੋਂ ਵੱਜਦੀ ਆ ਨਾ ਜਦੋਂ ਬੰਦੇ ਦੇ ਅੰਦਰ ਹਉਮੈ ਦੀ ਚੰਗਿਆੜੀ ਪੈਦਾ ਹੁੰਦੀ ਆ, ਯਾਰ ਮੈਂ ਕਰਤਾ, ਮੈਂ ਕਰਤਾ, ਇਹ ਮੇਰੀ ਫਸਲ ਸੀ, ਮੈਂ ਡਾਈ ਵੱਧ ਪਾਈ ਆ, ਸਪਰੇਅ ਵੱਧ ਕੀਤੀ ਆ, ਫੇਰ ਹੋਈ ਆ। ਨਹੀਂ ਗੁਰਸਿੱਖ ਪਿਆਰਿਓ, ਇਹਦੀ ਰਜ਼ਾ ਹੈ ਤਾਂ ਕਾਰੋਬਾਰ ਚੜ੍ਹਦਾ ਹੈ, ਇਹਦੀ ਰਜ਼ਾ ਹੈ ਤਾਂ ਭੈਣੋ ਪੁੱਤ ਧੀ ਆਖੇ ਲੱਗਦੇ ਆ, ਇਹਦੀ ਰਜ਼ਾ ਤੇ ਨਹੀਂ ਜਲੂਸ ਨਿਕਲਦਾ, ਦੁਨੀਆ ਵੇਂਹਦੀ। ਜਪੋ ਸਤਨਾਮ। ਇਹਦੀ ਰਜ਼ਾ ਤੋਂ ਬਗੈਰ ਸੱਜਣੋ ਪੱਤਾ ਨਹੀਂ ਹਿੱਲਦਾ। ਇਹਦੀ ਰਜ਼ਾ ਤੋਂ ਬਗੈਰ ਧੀ ਪੁੱਤ ਆਖੇ ਨਹੀਂ ਲੱਗਣੇ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਫਿਰ ਕਿਉਂ ਨਾ ਕਹੀਏ, ਸੱਚੇ ਪਾਤਸ਼ਾਹ, ਇਹ ਜ਼ਿੰਦਗੀ ਦੀ ਡੋਰੀ ਤੇਰੇ ਹੱਥ 'ਚ ਆ। ਜਪੋ ਸਤਨਾਮ। ਤੇ ਪਿਆਰ ਵਾਲਿਓ, ਹੁਣ ਆਪਣਾ ਜਿਹੜਾ ਮਨ ਆ ਨਾ ਗੁਰਸਿੱਖ ਪਿਆਰਿਓ, ਮਨ ਆ ਇਹ ਟਿਕ ਕੇ ਬਹਿੰਦਾ ਵਿੱਚ ਹੀ। ਮੈਂ ਕਿਸੇ ਨੂੰ ਨਹੀਂ ਕਹਿਣ ਆਇਆ, ਆਪਣਾ ਮਨ ਆ ਜਿਹੜਾ ਟਿਕ ਕੇ ਬਹਿੰਦਾ ਨਹੀਂ ਗੁਰਸਿੱਖ ਪਿਆਰਿਓ। ਜੇ ਆਪਾਂ 5 ਮਿੰਟ ਚੌਂਕੜਾ ਲਾਉਣ ਲੱਗੇ ਨਾ, ਤੇ 5 ਮਿੰਟਾਂ ਦੇ ਵਿੱਚੋਂ 3 ਮਿੰਟ ਬਾਹਰ ਨੂੰ ਭੱਜਦਾ ਰਹਿੰਦਾ, 3 ਮਿੰਟ ਬਾਹਰ ਭੱਜਦਾ, 2 ਮਿੰਟ ਦੇ ਵਿੱਚੋਂ ਅੱਧਾ ਮਿੰਟ ਵਾਹਿਗੁਰੂ ਦੇ ਚਰਨਾਂ ਨਾਲ ਜੁੜਦਾ। ਤੇ ਗੁਰਸਿੱਖ ਪਿਆਰਿਓ, ਹੁਣ ਮਹਾਂਪੁਰਖਾਂ ਨੇ ਇੱਥੇ ਇੱਕ ਉਦਾਹਰਨ ਦੇਣੀ। ਉਹ ਕਹਿੰਦੇ, ਸੱਜਣਾ, ਜੇ ਸਕੂਟਰ ਖਰਾਬ ਕਰਦਾ ਨਾ ਤੇਰਾ, ਜੇ ਸਕੂਟਰ ਖਰਾਬ ਕਰਦਾ ਤੇ ਆਪਾਂ ਕਹਿੰਦੇ ਯਾਰ ਛੱਡ, ਕਿੱਧਰ ਕਬਾੜ ਖਿੱਚੀ ਫਿਰਦਾ, ਲਿਆ ਕੇ 2 ਰੁਪਈਏ ਪਾ ਤੇ ਵਿੱਚ ਨਵਾਂ ਲਿਆ। ਜੇ ਗੱਡੀ ਮੋਟਰ ਖਰਾਬ ਕਰਦੀ ਹੈ ਤੇ ਤਾਂ ਵੀ ਯਾਰ ਬੇਲੀ ਕਹਿੰਦੇ ਆ, ਛੱਡ ਯਾਰ, ਕਿੱਧਰ ਕਬਾੜ ਖਿੱਚੀ ਫਿਰਦਾ, ਵੇਚ ਆ ਮੰਡੀ ਤੇ ਜਾ ਕੇ ਤੇ ਨਵੀਂ ਲਿਆਉਂਦੇ ਆ, ਵੇਚ ਦਿੰਦੇ ਆ ਨਾ ਭਾਈ। ਜਿਹੜੀ ਚੀਜ਼ ਖਰਾਬ ਕਰਦੀ ਆ ਸੰਗਤ, ਉਹਨੂੰ ਵੇਚਦੇ ਆ ਨਾ ਆਪਾਂ। ਹੁਣ ਤੁਸੀਂ ਕਹੋਗੇ ਜੀ ਕੋਈ ਸਾਧਨ ਖਰਾਬ ਕਰਦਾ ਤੇ ਉਹਦੇ ਵਾਸਤੇ ਤਾਂ ਮੰਡੀ ਹੈ। ਤੇ ਗੁਰਸਿੱਖ ਪਿਆਰਿਓ, ਜਿਹਦਾ ਮਨ ਖਰਾਬ ਕਰਦਾ ਉਹ ਵੀ ਵੇਚੋ ਪਰੇ। ਜਪੋ ਸਤਨਾਮ। ਹੁਣ ਤੁਸੀਂ ਕਹੋਗੇ ਜੀ ਸਾਧਨ ਖਰਾਬ ਕਰਦਾ ਤੇ ਮੰਡੀ ਤੇ ਵੇਚ ਆਵਾਂਗੇ ਸਾਦਿਕ ਜਾਂ ਫਰੀਦਕੋਟ, ਤੇ ਮਨ ਕਿੱਥੇ ਵੇਚੀਏ ਜਾ ਕੇ, ਮਨ ਕਿੱਥੇ ਵੇਚੀਏ? ਤੇ ਮਹਾਂਪੁਰਖਾਂ ਨੇ ਸਮਝਾਉਣਾ ਗੁਰਸਿੱਖ ਪਿਆਰਿਓ, ਨਿਰਮਲਿਆਂ ਦੇ ਕਮਾਏ ਹੋਏ ਬਚਨ। ਮਹਾਂਪੁਰਖਾਂ ਨੇ ਸਮਝਾਉਣਾ, ਭਾਈ ਜਿਹਦਾ ਮਨ ਖਰਾਬ ਕਰਦਾ ਏ, ਉਹ ਮਨ ਸਤਿਗੁਰੂ ਕੋਲੇ ਆ ਕੇ ਵੇਚ ਦੋ। ਜਪੋ ਸਤਨਾਮ। ਤੇ ਮੈਂ ਕੋਲੋਂ ਨਹੀਂ ਕਹਿੰਦਾ ਜੀ ਇੱਕ ਵੀ ਲਫ਼ਜ਼ ਗੁਰਸਿੱਖ ਪਿਆਰਿਓ, ਇੱਕ ਵੀ ਲਫ਼ਜ਼ ਮੈਂ ਕੋਲੋਂ ਨਹੀਂ ਕਹਿੰਦਾ ਜੀ। ਸੁਖਮਨੀ ਸਾਹਿਬ ਤਾਂ ਤੁਸੀਂ ਸੁਣਦੇ ਹੋਵੋਗੇ ਨਾ ਭਾਈ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਤੇਰੇ ਕਾਰਜ ਸਾਰੇ ਆਪਦੇ ਆਪ ਰਾਸ ਹੋ ਜਾਣਗੇ, ਆਪਦੇ ਆਪ ਰਾਸ ਹੋ ਜਾਣਗੇ, ਪਰ ਤੂੰ ਵਾਹਿਗੁਰੂ।